ਜੀ ਪਿੰਡ ਮਾਨੂਪੁਰ ਤੋਂ ਗੋਹ ਦੇ ਵਿਚਾਲੇ ਦੀ ਖਬਰ ਹੈ। ਆ ਸੂਏ ਦੇ ਮਹਿਕਮੇ ਵਾਲੇ ਦੇ ਬੀਬੀਆਂ ਹਰਾ ਲੈਣ ਆਈਆਂ ਸੀ। ਆ ਦੇਖੋ ਜੀ, ਇਹਨਾਂ ਨਾਲ ਘਟਨਾ ਵਾਪਰੀ ਆ, ਇਹ ਦੱਸਣਗੀਆਂ ਹੁਣ।
ਮੈਂ ਬੇਨਤੀ ਕਰਦੀ ਹਾਂ ਜੀ, ਅਸੀਂ ਜੀ ਕੱਖ ਵੱਢਣ ਆਈਆਂ ਸੀ, ਉਹ ਇੱਕ ਜੱਟ ਆਇਆ ਤੇ ਸਾਨੂੰ ਜਵਾਈਆਂ ਤੋਂ ਬਿਨਾਂ ਉਹਨੇ ਗੱਲ ਤਾਂ ਪਹਿਲਾਂ ਕਰੀ ਹੋਈ ਨਹੀਂ। ਭੈਣ ਜੀ ਕਿਹੜੀਆਂ ਗਲਤੀਆਂ ਕਰਤੀਆਂ, ਸਾਨੂੰ ਬਹੁਤ ਜ਼ਿਆਦਾ ਜੀ। ਇਹ ਸੋਟੀ ਲੈ ਕੇ ਆਇਆ ਤਾਂ ਆਉਂਦੀ ਸਾਰ ਸਾਡੀ ਸਹੇਲੀ ਨੇ ਸੋਟੀ ਵੱਜੀ ਜੀ। ਆਉਂਦੀ ਸਾਰ ਸੋਟੀ ਟੁੱਟ ਗਈ ਜੀ। ਉਹ ਅਸੀਂ ਹੱਥੋਂ ਪਾਈ ਬਹੁਤ ਕੀਤੀ, ਸਾਨੂੰ ਗਾਲ ਦੇਣੀ ਉਹਨੇ ਗੱਲ ਨਹੀਂ ਕੀਤੀ, ਸਿਰਫ ਅਸੀਂ ਕਣਕ ਵਾਲੀ ਵੱਟ ਮੱਕੀ ਵਾਲੀ ਵੱਢੀ ਸੀ ਅਸੀਂ। ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ। ਜੇ ਸਾਡੇ ਕੋਈ ਵੀ ਚੋਰੀ ਦਾ ਨਿਸ਼ਾਨ ਆ, ਤਾਂ ਆ ਕੇ ਤੁਸੀਂ ਦੇਖ ਵੀ ਸਕਦੇ ਹੋ, ਅਸੀਂ ਕੁਛ ਨਹੀਂ ਕੀਤਾ ਹੈਗਾ ਜੀ। ਸਿਰਫ ਕੱਖ ਵੱਢੇ ਨੇ ਅਸੀਂ। ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ। ਉਹਨੇ ਸਾਨੂੰ ਸੋਟੀਆਂ ਨਾਲ ਬਹੁਤ ਕੁੱਟਿਆ ਤੇ ਸਾਡੇ ਖਾਲੇ ਵਿੱਚ ਇੱਕ ਜਨਾਨੀ ਉਹਦੇ ਧੱਕਾ ਮਾਰ ਕੇ ਸੱਟ ਦਿੱਤੀ। ਕੱਪੜੇ ਪਾੜ ਦਿੱਤੇ ਸਾਡੇ। ਆਹ ਦੇਖੋ ਜੀ, ਸਾਡੇ ਕੱਪੜੇ ਵੀ ਪਾੜੇ ਹੋਏ ਜੀ। ਇਹਨਾਂ ਦੀ ਅਸੀਂ ਉਹਨਾਂ ਦੀ ਪੂਰੀ ਕਾਰਵਾਈ ਕਰਾਂਗੇ, ਅਸੀਂ ਸਜ਼ਾ ਸਾਡੀ ਇੰਨੀ ਬੇਨਤੀ ਆ ਕਿ
ਆ ਦੇਖੋ ਜੀ, ਡੰਡਾ ਵੀ ਇਹਨਾਂ ਨੇ ਡੰਡੇ ਨਾਲ ਕੁੱਟ ਕੁੱਟ ਕੇ ਬੀਬੀ ਨੇ ਅੱਜ ਆ ਡੰਡਾ ਦੇਖੋ ਜੀ, ਸਾਰਾ ਤੋੜਤਾ ਕੁੱਟ ਕੁੱਟ ਕੇ। ਇਸ ਕਰਕੇ ਜੱਟ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਜਿਹੜਾ ਇਹਨਾਂ ਨੇ ਹਰਾ ਵੱਢਿਆ, ਉਹ ਵੀ ਹਰਾ ਦੇਖ ਲਓ, ਕੋਈ ਖੇਤ ਦਾ ਹਰਾ ਨਹੀਂ ਹੈਗਾ, ਵੱਟ ਤੇ ਵੱਢਿਆ ਹੋਇਆ ਹਰਾ। ਜੇ ਉਹ ਕਹਿ ਰਿਹਾ ਨਾ ਮੈਂ ਖੇਤ ਵਿੱਚੋਂ ਹਰਾ ਵੱਢਿਆ, ਉਹ ਖੇਤ ਦਾ ਹਰਾ ਨਹੀਂ ਉਹਦਾ, ਦੇਖ ਲਓ। ਆਹ ਉਰੇ ਸਾਰਾ ਮਾਨੂਪੁਰ ਪਿੰਡ ਇਕੱਠਾ ਹੋਇਆ ਹੋਇਆ, ਇਹਤੇ ਬਣਦੀ ਕਾਰਵਾਈ ਕੀਤੀ ਜਾਵੇ।